ਮੀਂਹ ਪੈਣ ਦੇ ਨਾਲ ਜਿੱਥੇ ਮਿਲੀ ਗਰਮੀ ਤੋਂ ਰਾਹਤ ਤੇ ਦੂਸਰੇ ਪਾਸੇ ਇਸ ਕਾਰੋਬਾਰੀ ਦਾ ਹੋ ਗਿਆ ਦੋ ਕਰੋੜ ਦਾ ਨੁਕਸਾਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi Tv ਦੇ ਨਾਲ। ਖਬਰ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਗਰਮੀ ਕਾਫੀ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਸੀ, ਜਿਸ ਤੋਂ ਬਾਅਦ ਹੁਣ ਮੀਂਹ ਪੈਂਦਾ ਹੋਇਆ ਨਜ਼ਰ ਆਇਆ ਹੈ। ਕਈ ਥਾਵਾਂ ਤੇ ਮੀਂਹ ਪਿਆ, ਜਿਸ ਕਾਰਨ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਤਾਪਮਾਨ ਦੇ ਵਿੱਚ ਵੀ ਗਿਰਾਵਟ ਹੋਈ ਹੈ ਤੇ ਲੋਕ ਕਾਫੀ ਜ਼ਿਆਦਾ ਖੁਸ਼ ਨੇ ਕਿ ਗਰਮੀ ਜੋ ਕਿ ਸਿਖਰਾਂ ਤੇ ਜਾਂਦੀ ਹੋਈ ਨਜ਼ਰ ਆ ਰਹੀ ਸੀ, ਹੁਣ ਤਾਪਮਾਨ ਦੇ ਵਿੱਚ ਗਿਰਾਵਟ ਹੋਣ ਦੇ ਕਾਰਨ ਗਰਮੀ ਤੋਂ ਸਭ ਨੂੰ ਰਾਹਤ ਮਿਲੀ ਹੈ। ਪਰ ਜਿੱਥੇ ਇੱਕ ਪਾਸੇ ਗਰਮੀ ਤੋਂ ਰਾਹਤ ਤੇ ਦੂਸਰੇ ਪਾਸੇ ਮੀਂਹ ਦੇ ਕਾਰਨ ਇੱਕ ਕਾਰੋਬਾਰੀ ਦਾ ਦੋ ਕਰੋੜ ਦਾ ਨੁਕਸਾਨ ਹੋਇਆ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਆਖਿਰਕਾਰ ਦੋ ਕਰੋੜ ਦਾ ਨੁਕਸਾਨ ਮੀਂਹ ਦੇ ਕਾਰਨ ਕਿਵੇਂ ਹੋ ਗਿਆ, ਤੇ ਤੁਹਾਨੂੰ ਦੱਸ ਦਈਏ ਕਿ ਇਹ ਖਬਰ ਬੈਂਗਲੁਰੂ ਤੋਂ ਸਾਹਮਣੇ ਆਈ ਹੈ, ਜਿਸ ਦੀ ਕਿ ਵੀਡੀਓ ਵੀ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਇੱਕ Jwellery Shop ਹੈ, ਸੁਨਿਆਰੇ ਦੀ ਦੁਕਾਨ ਹੈ ਤੇ ਉਸ ਦੁਕਾਨ ਦੇ ਵਿੱਚ ਘੱਟੋ ਘੱਟ ਦੋ ਕਰੋੜ ਦਾ ਸਮਾਨ ਪਿਆ ਸੀ। ਕਰੀਬ ਦੋ ਕਰੋੜ ਦੇ ਗਹਿਣੇ ਜਿਹੜੇ ਨੇ ਉਸ ਦੁਕਾਨ ਦੇ ਵਿੱਚ ਪਏ ਸੀ ਤੇ ਲਗਾਤਾਰ ਦੋ ਦਿਨਾਂ ਤੋਂ ਮੀਂਹ ਪੈਣ ਦੇ ਕਾਰਨ ਉੱਥੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਜਮ੍ਹਾਂ ਹੋ ਗਿਆ, ਜਿਹੜਾ ਕਿ ਦੁਕਾਨ ਦੇ ਅੰਦਰ ਆ ਗਿਆ ਤੇ ਪਾਣੀ ਦੁਕਾਨ ਦੇ ਅੰਦਰ ਆਉਣ ਦੇ ਕਾਰਨ ਜਿੰਨਾ ਵੀ ਸਮਾਨ ਦੁਕਾਨ ਦੇ ਵਿੱਚ ਮੌਜੂਦ ਸੀ ਉਹ ਸਾਰਾ ਪਾਣੀ ਦੇ ਬਹਾਵ ਦੇ ਨਾਲ ਰੁੜਦਾ ਹੋਇਆ ਨਜ਼ਰ ਆਇਆ। ਤੇ ਕਿਹਾ ਜਾ ਰਿਹਾ ਹੈ ਕਿ ਇਸ ਤੋਂ ਇਲਾਵਾ ਉਸ ਦੁਕਾਨ ਦੇ ਵਿੱਚ ਕਾਫੀ ਜ਼ਿਆਦਾ ਗੰਦਗੀ ਵੀ ਹੁੰਦੀ ਹੋਈ ਨਜ਼ਰ ਆਈ, ਕਿਉਂਕਿ ਦੁਕਾਨਦਾਰ ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ, ਇਹ ਗੱਲ ਆਖੀ ਹੈ ਕਿ ਅਸਲ ਦੇ ਵਿੱਚ ਉਹਨਾਂ ਦੀ ਦੁਕਾਨ ਦੇ ਨਜ਼ਦੀਕ ਹੀ ਕੰਮਕਾਜ ਚੱਲ ਰਿਹਾ ਸੀ, ਜਿਸ ਕਾਰਨ ਜਿਹੜਾ ਉਹ ਕੰਮਕਾਜ ਦੇ ਵਿੱਚ ਸਮਾਨ ਵਰਤਿਆ ਜਾਂਦਾ ਸੀ ਉਹ ਸਾਰਾ ਦੁਕਾਨ ਦੇ ਅੰਦਰ ਪਾਣੀ ਦੇ ਨਾਲ ਦਾਖਲ ਹੋ ਗਿਆ ਤੇ ਦੁਕਾਨ ਦਾ ਜਿਹੜਾ ਸਮਾਨ ਸੀ, ਯਾਨੀ ਕਿ ਜਿੰਨੀ ਵੀ Jwellery ਸੀ, ਜਿੰਨੇ ਵੀ ਗਹਿਣੇ ਸੀ, ਉਹ ਸਾਰੇ ਪਾਣੀ ਦੇ ਬਹਾਵ ਦੇ ਨਾਲ ਰੁੜ ਗਏ। ਦੋ ਕਰੋੜ ਦੇ ਸੋਨੇ ਦੇ ਗਹਿਣੇ ਨੇ ਜਿਹੜੇ ਕਿ ਪਾਣੀ ਦੇ ਬਹਾਵ ਦੇ ਨਾਲ ਰੁੜਦੇ ਹੋਏ ਨਜ਼ਰ ਆਏ ਨੇ। ਮਾਲਕ ਦਾ ਦੋ ਕਰੋੜ ਦਾ ਨੁਕਸਾਨ ਹੋਇਆ ਤੇ ਉਹ ਇਸ ਵੇਲੇ ਇਹੀ ਗੱਲ ਆਖਦਾ ਨਜ਼ਰ ਆ ਰਿਹਾ ਹੈ ਕਿ ਅੱਸੀ ਪ੍ਰਤੀਸ਼ਤ ਜਿਹੜੀਆਂ ਉਹਨਾਂ ਦੀਆਂ ਚੀਜ਼ਾਂ ਸੀ, ਗਹਿਣੇ ਸੀ, ਉਹ ਸਾਰੇ ਪਾਣੀ ਦੇ ਬਹਾਵ ਦੇ ਨਾਲ ਰੁੜ ਗਏ ਨੇ ਤੇ ਉਹਨਾਂ ਦਾ ਕਾਫੀ ਭਾਰੀ ਨੁਕਸਾਨ ਹੋਇਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ ਤੇ ਤੁਹਾਡੀ ਸਕਰੀਨ ਤੇ ਵੀ ਲਗਾਤਾਰ ਦਿਖਾਈ ਜਾ ਰਹੀ ਹੈ। ਤੇ ਸੋਚੋ ਇਸ ਕਾਰੋਬਾਰੀ ਦਾ ਕਿੰਨਾ ਵੱਡਾ ਨੁਕਸਾਨ ਹੋਇਆ। ਇੱਕ ਪਾਸੇ ਮੀਂਹ ਨੇ ਰਾਹਤ ਜ਼ਰੂਰ ਦਿੱਤੀ ਹੈ ਤੇ ਦੂਸਰੇ ਪਾਸੇ ਕਿਸੇ ਦੇ ਨੁਕਸਾਨ ਦਾ ਕਾਰਨ ਬਣਿਆ ਹੈ ਮੀਂਹ। ਤੇ ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚੇ ਤੇ ਸਾਡੇ ਚੈਨਲ ਦੇ ਨਾਲ ਵੀ ਜੁੜੇ ਰਹੋ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.